ਤੂੰ ਮੈਨੂੰ ਇਹ ਦੱਸ ਵੀ ਤੇਰਾ ਇਰਾਦਾ ਵਾ ਕੁਝ ਦੱਸਣ ਦਾ ਕਿ ਨਹੀਂ? ਕਿ ਇੱਥੇ ਰਹਿਣਾ ਅਜੇ?
ਮੇਰੀ ਬਾਂਹ ਛੱਡੋ, ਮੈਂ ਸੱਚ ਕਹਿਣ ਡਈ ਆ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਜਨਾਬ ਅੰਦਰ ਹੀ ਆ, ਚੱਲ ਜਾਓ ਅੰਦਰ, ਕਰ ਲਓ ਗੱਲ ਜਿਹੜੀ ਕਰਨੀ।
ਸੱਚੀ ਮੈਨੂੰ ਮਾਫ ਕਰ ਦਿਓ, ਮੈਨੂੰ ਕੁਛ ਨਹੀਂ ਪਤਾ ਮੰਮੀ ਹੁਣੀ ਕਿੱਥੇ ਆ, ਮੈਨੂੰ ਛੱਡ ਦਿਓ। ਹਾਂ,
ਮੈਨੂੰ ਲੱਗਦਾ ਤੂੰ ਏਦਾਂ ਨਹੀਂ ਮੰਨਣਾ। ਦੱਸ ਦੇ ਕਿੱਥੇ ਆ?
ਮੈਨੂੰ ਛੱਡ ਦਿਓ, ਸੱਚੀ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸ ਹੀ ਦਿੱਤਾ ਜਿੱਥੇ ਮੰਮੀ ਨੂੰ ਰਹਿੰਦੇ ਸੀ।
ਉਦੋਂ ਤੈਨੂੰ ਪਤਾ ਸੀ ਜਦੋਂ ਉਹਦੇ ਨਾਲ ਏਡਾ ਮਾੜਾ ਕੰਮ ਕੀਤਾ ਸੀ?
ਅਸੀਂ ਤਾਂ ਬਸ ਇਹ ਕਹਿੰਦੇ ਆ ਵੀ ਜਿਹੜੇ ਬੰਦਿਆਂ ਦਾ ਕਸੂਰ ਵਾ ਨਾ, ਉਹ ਬੰਦੇ ਫੜੇ ਜਾਣ। ਰਹਿ ਫਿਰ ਇੱਥੇ, ਤੇਰੀ ਮਰਜ਼ੀ ਆ।
ਮੈਨੂੰ ਛੱਡ ਕੇ ਨਾ ਜਾਇਓ, ਮੈਨੂੰ ਵੀ ਨਾਲ ਲੈ ਜਾਓ।
ਉਹ ਛੱਡ ਇਹਨੂੰ।
ਹਾਂ।
ਨੀ ਪੁਲਿਸ ਨੂੰ ਨਾਲ ਲੈ ਕੇ ਨਾ ਉਹ ਇੱਥੇ ਚੱਕਰ ਮਾਰ ਗਈ ਓ। ਇੰਨਾ ਹੀ ਵੀ ਅਸੀਂ ਦੂਰੋਂ ਵੇਖ ਲਿਆ ਤੇ ਲੁੱਕ ਗਏ ਹਾਂ।
ਤੇ ਭੈਣ ਜੀ, ਸਾਡੇ ਨਾਲ ਵੀ ਏਦਾਂ ਹੀ ਹੋਇਆ ਵਾ।
ਇਦਾਂ ਕਰੀਏ ਵੀ ਸਲਾਹ ਕਰਕੇ ਕਿਤੇ ਇੱਕ ਥਾਂ ਇਕੱਠੇ ਹੋ ਜਾਈਏ, ਕੱਲ ਨੂੰ ਕੋਈ ਹੱਲ ਕਰ ਲਈਏ ਇਹਦਾ।
ਕਿਉਂਕਿ ਹੁਣ ਲੁਕਣ ਵਾਲੀ ਥਾਂ ਸਾਡੇ ਕੋਲ ਕੋਈ ਨਹੀਂ ਰਹਿ ਗਈ। ਇੱਦਾਂ ਕਰਦੇ ਆ, ਬਾਹਰ ਤੇ ਵੱਜੇ ਆ ਜਿੰਦਰੇ ਆਪਣੇ ਘਰ ਨੂੰ, ਸਾਰੀ ਦੁਨੀਆ ਨੂੰ ਪਤਾ ਵੀ ਇਹ ਘਰ ਹੈ ਨਹੀਂ ਆ, ਤੇ ਰਮਾਨਾ ਉੱਥੇ ਰਹੀ ਜਾਈਏ।